ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਬਾਗਾ। ਸਹੀ ਜਵਾਬ ਬਟਨ। ਮੈਂ ਮਰੂੰ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ। ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ, ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ। ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ। ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ। ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ? ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ 12 ਖਾਨੇ, ਹਰ ਖਾਨੇ ਵਿੱਚ 30-30 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਢਿੱਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ।
ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਰਾਮ ਦੀ ਮਾਂ ਦੇ ਪੰਜ ਮੁੰਡੇ ਹਨ। ਇੱਕ ਦਾ ਨਾਮ 30 ਪੈਸੇ, ਦੂਜੇ ਦਾ ਨਾਮ 40 ਪੈਸੇ, ਤੀਜੇ ਦਾ ਨਾਮ 50 ਪੈਸੇ, ਚੌਥੇ ਦਾ ਨਾਮ 60 ਪੈਸੇ, ਪੰਜਵੇਂ ਦਾ ਨਾਮ ਦੱਸੋ। ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਅਤੇ ਜੇਕਰ ਤੁਹਾਡੇ ਕੋਲ ਵੀ ਬੁਝਾਰਤਾਂ ਹਨ ਤਾਂ ਕਮੈਂਟ ਵਿੱਚ ਲਿਖੋ। ਧੰਨਵਾਦ। ਪੰਜਾਬੀ ਬੁਝਾਰਤ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂੰ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ। ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ, ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ। ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ। ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ। ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ? ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ 12 ਖਾਨੇ, ਹਰ ਖਾਨੇ ਵਿੱਚ 30-30 ਦਾਣੇ, ਬੁੱਝਣ ਵਾਲੇ ਬੜੇ ਸਿਆਣੇ।
ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਡਿੱਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ। ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਰਾਮ ਦੀ ਮਾਂ ਦੇ ਪੰਜ ਮੁੰਡੇ ਹਨ। ਇੱਕ ਦਾ ਨਾਮ 30 ਪੈਸੇ, ਦੂਜੇ ਦਾ ਨਾਮ 40 ਪੈਸੇ, ਤੀਜੇ ਦਾ ਨਾਮ 50 ਪੈਸੇ, ਚੌਥੇ ਦਾ ਨਾਮ 60 ਪੈਸੇ, ਪੰਜਵੇਂ ਦਾ ਨਾਮ ਦੱਸੋ। ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਅਤੇ ਜੇਕਰ ਤੁਹਾਡੇ ਕੋਲ ਵੀ ਬੁਝਾਰਤਾਂ ਹਨ ਤਾਂ ਕਮੈਂਟ ਵਿੱਚ ਲਿਖੋ। ਧੰਨਵਾਦ। ਪੰਜਾਬੀ ਬੁਝਾਰਤ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂੰ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ। ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ, ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ, ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ। ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ। ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ?
ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ 12 ਖਾਨੇ, ਹਰ ਖਾਨੇ ਵਿੱਚ 30-30 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਡਿੱਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ। ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਰਾਮ ਦੀ ਮਾਂ ਦੇ ਪੰਜ ਮੁੰਡੇ ਹਨ। ਇੱਕ ਦਾ ਨਾਮ 30 ਪੈਸੇ, ਦੂਜੇ ਦਾ ਨਾਮ 40 ਪੈਸੇ, ਤੀਜੇ ਦਾ ਨਾਮ 50 ਪੈਸੇ, ਚੌਥੇ ਦਾ ਨਾਮ 60 ਪੈਸੇ, ਪੰਜਵੇਂ ਦਾ ਨਾਮ ਦੱਸੋ। ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਅਤੇ ਜੇਕਰ ਤੁਹਾਡੇ ਕੋਲ ਵੀ ਬੁਝਾਰਤਾਂ ਹਨ ਤਾਂ ਕਮੈਂਟ ਵਿੱਚ ਲਿਖੋ। ਧੰਨਵਾਦ। ਪੰਜਾਬੀ ਬੁਝਾਰਤ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂੰ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ। ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ, ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ, ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ। ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ।
ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ? ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ 12 ਖਾਨੇ, ਹਰ ਖਾਨੇ ਵਿੱਚ 30-30 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਡਿੱਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ। ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਰਾਮ ਦੀ ਮਾਂ ਦੇ ਪੰਜ ਮੁੰਡੇ ਹਨ। ਇੱਕ ਦਾ ਨਾਮ 30 ਪੈਸੇ, ਦੂਜੇ ਦਾ ਨਾਮ 40 ਪੈਸੇ, ਤੀਜੇ ਦਾ ਨਾਮ 50 ਪੈਸੇ, ਚੌਥੇ ਦਾ ਨਾਮ 60 ਪੈਸੇ, ਪੰਜਵੇਂ ਦਾ ਨਾਮ ਦੱਸੋ। ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਅਤੇ ਜੇਕਰ ਤੁਹਾਡੇ ਕੋਲ ਵੀ ਬੁਝਾਰਤਾਂ ਹਨ ਤਾਂ ਕਮੈਂਟ ਵਿੱਚ ਲਿਖੋ। ਧੰਨਵਾਦ। ਪੰਜਾਬੀ ਬੁਝਾਰਤ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂੰ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ। ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ, ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ, ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ।
ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮਰੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ। ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ? ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ 12 ਖਾਨੇ, ਹਰ ਖਾਨੇ ਵਿੱਚ 30-30 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਢੀਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ। ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਰਾਮ ਦੀ ਮਾਂ ਦੇ ਪੰਜ ਮੁੰਡੇ ਹਨ। ਇੱਕ ਦਾ ਨਾਮ 30 ਪੈਸੇ, ਦੂਜੇ ਦਾ ਨਾਮ 40 ਪੈਸੇ, ਤੀਜੇ ਦਾ ਨਾਮ 50 ਪੈਸੇ, ਚੌਥੇ ਦਾ ਨਾਮ 60 ਪੈਸੇ, ਪੰਜਵੇਂ ਦਾ ਨਾਮ ਦੱਸੋ। ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਅਤੇ ਜੇਕਰ ਤੁਹਾਡੇ ਕੋਲ ਵੀ ਬੁਝਾਰਤਾਂ ਹਨ ਤਾਂ ਕਮੈਂਟ ਵਿੱਚ ਲਿਖੋ। ਧੰਨਵਾਦ। ਪੰਜਾਬੀ ਬੁਝਾਰਤ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂੰ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ।
ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ? ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ। ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ। ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮਰੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ। ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ? ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ 12 ਖਾਨੇ, ਹਰ ਖਾਨੇ ਵਿੱਚ 30-30 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਡਿੱਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ। ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਰਾਮ ਦੀ ਮਾਂ ਦੇ ਪੰਜ ਮੁੰਡੇ ਹਨ। ਇੱਕ ਦਾ ਨਾਮ 30 ਪੈਸੇ, ਦੂਜੇ ਦਾ ਨਾਮ 40 ਪੈਸੇ, ਤੀਜੇ ਦਾ ਨਾਮ 50 ਪੈਸੇ, ਚੌਥੇ ਦਾ ਨਾਮ 60 ਪੈਸੇ, ਪੰਜਵੇਂ ਦਾ ਨਾਮ ਦੱਸੋ। ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਅਤੇ ਜੇਕਰ ਤੁਹਾਡੇ ਕੋਲ ਵੀ ਬੁਝਾਰਤਾਂ ਹਨ ਤਾਂ ਕਮੈਂਟ ਵਿੱਚ ਲਿਖੋ। ਧੰਨਵਾਦ।
ਪੰਜਾਬੀ ਬੁਝਾਰਤ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂੰ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ। ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ, ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ। ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ। ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮਰੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ। ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ? ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ 12 ਖਾਨੇ, ਹਰ ਖਾਨੇ ਵਿੱਚ 30-30 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਡਿੱਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ।
ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਰਾਮ ਦੀ ਮਾਂ ਦੇ ਪੰਜ ਮੁੰਡੇ ਹਨ। ਇੱਕ ਦਾ ਨਾਮ 30 ਪੈਸੇ, ਦੂਜੇ ਦਾ ਨਾਮ 40 ਪੈਸੇ, ਤੀਜੇ ਦਾ ਨਾਮ 50 ਪੈਸੇ, ਚੌਥੇ ਦਾ ਨਾਮ 60 ਪੈਸੇ, ਪੰਜਵੇਂ ਦਾ ਨਾਮ ਦੱਸੋ। ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਅਤੇ ਜੇਕਰ ਤੁਹਾਡੇ ਕੋਲ ਵੀ ਬੁਝਾਰਤਾਂ ਹਨ ਤਾਂ ਕਮੈਂਟ ਵਿੱਚ ਲਿਖੋ। ਧੰਨਵਾਦ। ਪੰਜਾਬੀ ਬੁਝਾਰਤ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂੰ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼।